ਤੁਸੀਂ ਪਹਿਲਾਂ ਹਲ ਚਲਾਉਂਦੇ ਸੀਗੇ, ਉਹਦੇ ਨੂੰ ਕਹਿੰਦਾ ਇਹ ਵਧੀਆ ਚੱਲੇ।
ਹਾਂਜੀ,
ਕੀ ਆਹ ਫਾਲਾ ਹੈਗਾ, ਫਾਲਾ ਵੀ ਟਾਪੋ ਟਾਪ ਦਾ ਜੀ। ਉਹ ਜਿਹੜਾ ਵੱਟਾਂ ਪਾਉਣ ਵਾਲਾ ਜਿੰਦਰਾ ਘੁੰਮਦਾ ਹੈ, ਆ ਉਹਦੇ ਵਿੱਚ।
ਹਾਂਜੀ। ਜਿਹੜੀ ਮਿਸਤਰੀ ਆ ਫੋਟੋ ਲੱਗੀ ਆ, ਇਹ ਕਿਹੜੇ ਸੰਨ ਦੀ ਹੈ ਜੀ?
ਹਾਂਜੀ,
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਇੱਕ ਵੀਡੀਓ ਹੋਰ ਲੈ ਕੇ ਆਏ ਆ। ਅੱਜ ਆਏ ਸੀ ਮਿਸਤਰੀ ਧਿਆਨ ਸਿੰਘ ਸਨ ਆਫ ਪ੍ਰੀਤਮ ਸਿੰਘ ਸਾਰੋਂ ਵਾਲੇ। ਇਹਨਾਂ ਦਾ ਕੰਮ ਆ ਹਲ ਬਣਾਉਂਦੇ ਨੇ ਤੇ ਵੱਟਾਂ ਵਾਲੇ ਜਿੰਦਰੇ, ਜੋ ਵੀ ਖੇਤੀ ਦੇ ਨਾਲ ਜੁੜਦੇ ਮਿਲਦੇ ਸੰਦ ਸਾਰੇ ਬਣਾਉਂਦੇ ਨੇ, ਤਵੀਆਂ ਤੋਂ ਬਗੈਰ, ਹਨਾ। ਤੇ ਆਪਣੀਆਂ ਇਹਨਾਂ ਨਾਲ ਚਾਰ ਕੁ ਸੈੱਟਾਂ ਦੀ ਸਾਈ ਕਰੀ ਵੀ ਹੈਗੀ, ਜਿਹੜੇ ਆਪਣੇ ਮਿੱਤਰ ਦੋਸਤਾਂ ਨੂੰ ਚਾਹੀਦੇ ਨੇ, ਹਨਾ। ਉਹ ਅੱਜ ਆਪਾਂ ਇਹਨਾਂ ਕੋਲੋਂ ਹਲ ਲੈਣ ਆਇਆਂਗੇ ਵੀ ਕਿਹੜੇ ਕਿਹੜੇ ਸੈੱਟ ਤਿਆਰ ਕਰਤੇ, ਕਿਹੜੇ ਕਿਹੜੇ ਰਹਿੰਦੇ ਨੇ। ਹੋਰ ਜੀ ਮਿਸਤਰੀ, ਕੀ ਹਾਲ ਚਾਲ ਆ? ਠੀਕ ਹੋ?
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ, ਫਸਟ ਕਲਾਸ, ਬਹੁਤ ਟੌਪ ਤੇ ਚੱਲ ਰਿਹਾ ਜੀ, ਬਹੁਤ ਵਧੀਆ।
ਕਿਵੇਂ ਚੱਲਦਾ ਕੰਮਕਾਰ ਜੀ? ਠੀਕ, ਚਲੋ ਵਧੀਆ, ਵਧੀਆ ਹੀ ਚੱਲਣਾ ਚਾਹੀਦਾ ਜੀ, ਕਿ ਨਹੀਂ?
ਹਾਂਜੀ ਹਾਂ, ਹਾਂਜੀ।
ਮਿਸਤਰੀ ਜੀ, ਆਪਾਂ ਇਹ ਲੋਹਾ ਚੇਂਜ ਕਰਤਾ ਕਿ ਬਾਹਲੀ ਚਮਕ ਜੀ ਆ ਲੋਹੇ ਦੀ?
ਇਹ ਐ ਹੋ ਗਿਆ ਜੀ, ਹੁਣ ਪਾਲਸ ਮਾਰਨੀ ਪੈਂਦੀ ਹੈ ਜੀ, ਪਾਲਸ ਮਾਰ ਕੇ ਚਮਕਾ ਕੇ ਫਿਰ ਹਲ ਨੂੰ ਦੇਣਾ ਪੈਂਦਾ ਜੀ।
ਅੱਛਾ ਜੀ, ਠੀਕ ਹੈ ਜੀ।
ਬਾਕੀ ਰਹਿ ਗਈ ਗੱਲ, ਜਿਹੜਾ ਹੁਣ ਪਹਿਲਾਂ ਆਪਾਂ ਜੋੜ ਲਾ ਕੇ ਹਲ ਬਣਾਉਂਦੇ ਸੀਗੇ, ਉਹ ਬਹੁਤ ਘੱਟ ਗਿਆ ਜੀ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਡਿਮਾਂਡ ਤਾਂ ਹੈ ਜ਼ਰੂਰ, ਰੁਪਈਏ ਜੋ 5 ਪੈਸੇ ਹੈ ਵੀ, ਯਾਨੀ ਕਿ 95% ਇਹ ਡੀਲੈਕਸ ਦੀ ਹੋ ਗਈ ਜੀ, ਡੀਲੈਕਸ ਹਲ ਦੀ।
ਠੀਕ ਹੈ ਜੀ। ਅੱਛਾ ਜੀ,
ਅਤੇ ਹਾਂ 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 ਇੱਕ ਅਸੀਂ ਭਸੌੜ ਹਲ ਦਿੱਤਾ ਸੀਗਾ ਜੀ।
ਇਹਦੀ ਡਿਮਾਂਡ ਜ਼ਿਆਦਾ ਹੋ ਗਈ ਜੀ ਹੁਣ। ਠੀਕ ਆ। ਹਾਂਜੀ,
ਉਹ ਭਸੌੜ ਦੇ ਵਿੱਚ ਜਦੋਂ ਉਹਨੇ ਆਪਦੇ ਜਮਾਈ ਨੂੰ, ਯਾਨੀ ਕਿ ਜਮਾਈ ਵਾਸਤੇ ਲੈ ਕੇ ਜਾਣਾ ਸੀਗਾ, ਉਹਨੂੰ ਵਿਸ਼ਵਾਸ ਨਹੀਂ ਸੀਗਾ ਵੀ ਇਹ ਹਲ ਵੀ ਸਾਡੇ ਵੀ ਵਧੀਆ ਚੱਲਣਗੇ ਵੀ ਉਹ।
ਠੀਕ ਹੈ ਜੀ। ਹਾਂ, ਅੱਛਾ ਜੀ।
ਹਾਂ ਜੀ, ਉਹ ਅਸੀਂ ਨੇ 11 ਦਾ ਹਲ ਜਦੋਂ ਦੇਤਾ, ਉਹ ਪਹਿਲਾਂ ਤਾਂ ਉਹ ਭਸੌੜ ਲੈ ਕੇ ਗਿਆ, ਭਸੌੜ ਲਿਜਾ ਕੇ ਫਿਰ ਉਹਨੇ ਨਾ ਮੈਸੀ 35 ਦੇ ਮਗਰ ਪਾ ਕੇ ਜਦੋਂ ਉਹ ਹਲ ਚਲਾਏ, ਕਹਿੰਦਾ ਕਮਾਲ ਹੋ ਗਈ, ਜਿਹੜੇ ਤੁਸੀਂ ਪਹਿਲਾਂ ਹਲ ਚਲਾਉਂਦੇ ਸੀਗੇ ਉਹਦੇ ਨੂੰ ਕਹਿੰਦਾ ਇਹ ਵਧੀਆ ਚੱਲੇ ਨੇ।
ਹਾਂਜੀ। ਅੱਛਾ ਜੀ। ਹਾਂਜੀ, ਹਾਂਜੀ।
ਕਹਿੰਦਾ ਮੈਂ ਤਾਂ ਹੈਰਾਨ ਮੰਨ ਗਿਆ, ਬਹੁਤ ਵਾਹੀ।
ਇੰਨੇ ਰੈਲੇ ਹੋ ਗਏ ਜੀ।
ਹਾਂ, ਉਹਨੇ ਵਾਹ ਕੇ ਉਦੋਂ ਬਾਅਦ ਹਲ ਸਾਡੇ ਕੋਲੇ ਲਿਆ ਜੀ। ਉਸ ਤੋਂ ਬਾਅਦ ਕਹਿੰਦਾ ਰੰਗ ਕਰ ਦਿਓ, ਕਹਿੰਦਾ ਬਸ ਬਹੁਤ ਵਧੀਆ।
ਠੀਕ ਹੈ।
ਕਹਿੰਦਾ ਹਾਂ ਹਾਂ, ਉਹ ਬਗੈਰ ਰੰਗ ਤੋਂ ਚੈੱਕ ਕਰਨ ਵਾਸਤੇ ਗਿਆ ਸੀਗਾ ਵੀ ਉਹ ਜਾਣੀ ਕਿ ਆਪਦੇ ਜਮਾਈ ਨੂੰ ਦੇਣੇ ਸੀ ਨਾ, ਜਮਾਈ ਨੂੰ ਦੇਣ ਕਰਕੇ ਉਹਨੇ ਜਾਣੀ ਕਿ ਉਹਨੂੰ ਸ਼ੱਕ ਸੀਗਾ, ਕੋਈ ਡਾਊਟ ਸੀ।
ਅੱਛਾ, ਬਿਨਾਂ ਰੰਗਾਂ ਤੋਂ ਹੀ ਲੈ ਕੇ ਗਿਆ ਜੀ? ਜਮਾਈ ਨੂੰ ਦੇਣੇ ਸੀਗੇ ਜੀ, ਵੀ ਕਈ ਵਾਰ ਵੀ ਟਰੈਕਟਰ ਲੋਡ ਤੇ ਰਹੂਗਾ।
ਹਾਂ ਹਾਂ, ਮੇਰੇ ਦਿਮਾਗ 'ਚੋਂ ਨਿਕਲ ਗਿਆ। ਊਂ ਤਾਂ ਸਾਡਾ ਚਲੋ ਮਿੱਤਰ ਹੀ ਹੈ, ਮਿੱਤਰ ਵਾਂਗੂ ਜਿਵੇਂ ਆਪਾਂ ਸਾਰੇ ਹਾਂ।
ਹਾਂਜੀ।
ਜਵੰਦਾ ਡੇਅਰੀ ਵਾਲਾ ਧੂਰੀ ਇੱਥੇ, ਉਹਦੀ ਜਵੰਦਾ ਡੇਅਰੀ ਹੈ ਜੀ ਭਸੌੜ ਤੋਂ, ਇਹ ਚੀਜ਼ ਹੈ ਜੀ ਉਹ।
ਠੀਕ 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 ਹੈ ਜੀ। ਉਹ ਵੀ 11 ਹੀ ਨੇ ਜੀ।
ਹਾਂ ਹਾਂਜੀ, ਉਹ ਅਸੀਂ ਨੇ ਪੁਰਾਣੇ ਹਲ ਤਿਆਰ ਕੀਤੇ ਨੇ ਜੀ। ਆਹ ਦੇਖੋ, ਉਹ ਹੈਗਾ ਜੀ ਪੁਰਾਣਾ ਜਿਹੜਾ ਸੈੱਟ ਹੈਗਾ, ਆਹ ਇੱਥੇ ਜੋੜ ਪਾਤਾ ਜੀ, ਆਹ ਜੋੜ ਪਾਇਆ ਗਿਆ, ਇਹਦੇ ਨਾਲ ਐਂਗਲ ਲਾਤੇ ਜੀ।
ਅੱਛਾ ਜੀ, ਉਹ ਕਿਵੇਂ ਜੀ? ਅੱਛਾ ਜੀ,
ਬਾਕੀ ਉਹ ਨਵੇਂ ਡਿਜ਼ਾਈਨ ਦੇ ਆਪਾਂ ਆਹ ਲੱਪੇ ਲਾਤੇ ਜੀ।
ਠੀਕ ਹੈ ਜੀ।
ਹਾਂ, ਬਾਕੀ ਉਹ ਉਹਨਾਂ ਨਾਲ ਜਿਨ੍ਹਾਂ ਦੇ ਹਲ ਨੇ ਇਹ ਚਾਂਗਲੀ ਵਾਲਿਆਂ ਦੇ, ਉਹਨਾਂ ਦਾ ਬੱਚਾ ਆਇਆ ਸੀ ਛੋਟਾ, ਉਹ ਕਹਿੰਦਾ ਵੀ ਇਹਨਾਂ ਨੂੰ ਕਹਿੰਦਾ ਨਵਾਂ ਰੂਪ ਦਿਓ ਹਲਾਂ ਨੂੰ।
ਹਾਂਜੀ, ਠੀਕ ਹੈ। ਅੱਛਾ ਜੀ,
ਉਹ ਤਾਂ ਕਰਕੇ ਨਵਾਂ ਰੂਪ ਦੇਣਾ ਪੈ ਗਿਆ।
ਅੱਛਾ ਜੀ,
ਉਹ ਕਹਿੰਦਾ ਵੀ ਸਾਡੇ ਬੱਚੇ ਦੀ ਪਸੰਦ ਪੂਰੀ ਕਰ ਦਿਓ, ਛੋਟਾ ਜਿਹਾ ਸੀਗਾ ਉਹ।
ਵੀ ਬਸ ਵੀ ਇਹਨੂੰ ਮੋਡੀਫਾਈ ਕਰਕੇ ਦੇ ਦਿਓ।
ਹਾਂ, ਨੋਟੀਫਾਈ, ਹਾਂਜੀ ਹਾਂਜੀ, ਉਹ ਬਣਾਏ ਗਏ ਨੇ ਹਲ ਇਹ।
ਠੀਕ ਹੈ ਜੀ, ਠੀਕ ਆ, ਠੀਕ ਹੈ।
ਤੇ ਕਹਿੰਦਾ ਸਾਈਡਾਂ 'ਤੇ ਐਵੇਂ ਜਿੱਪੀ ਲਾਉਣੀਆਂ ਨੇ, ਉਹ ਸਾਰੇ ਜਿਹੜੇ ਪਾਈਪ ਪੂਪ ਜਿਹੜੇ ਪੱਟ ਦਿਓ, ਸਭ ਖਤਮ ਕਰ ਦਿਓ, ਕੁੰਡੇ ਕਾਂਡੇ ਉਹ ਸਾਰੇ ਖਤਮ ਕਰਤੇ, ਇਹ 'ਤੇ ਡੰਡਾ ਖਤਮ ਕਰਤਾ ਜੀ।
ਅੱਛਾ ਜੀ, ਆਹ ਵੀ ਕੁੰਡਾ ਪਾਉਣ ਨੂੰ ਦੂਜੇ ਹੀ ਲਾ ਕੇ ਦਿੱਤਾ ਜੀ, ਹਨਾ?
ਹਾਂਜੀ ਹਾਂਜੀ, ਦੂਸਰਾ, ਹਾਂਜੀ, ਇਹਦੀਆਂ ਕਟਿੰਗਾਂ, ਹਾਂਜੀ, ਇਹੀ ਚੱਲ ਰਿਹਾ ਹੈਗਾ ਜੀ, ਬਹੁਤ ਵਧੀਆ ਹੈ ਜੀ।
ਇਹ ਸਾਰਿਆਂ ਦੀ ਹੁਣ ਇਹ ਲਾਉਣੇ ਆ ਜੀ ਆਪਾਂ, ਫੱਟੀ ਨੂੰ ਸਿਸਟਮ ਪਹਿਲਾਂ ਹੀ ਲਾ ਕੇ ਦੇ ਦਿੰਦੇ ਆ ਜੀ।
ਐ ਫਸ ਜਾਂਦੀ ਹੈ। ਹਾਂਜੀ ਹਾਂਜੀ, ਇਹਦੇ ਵਿੱਚ ਹੁਣ ਐ ਨਹੀਂ ਹੈਗਾ ਵੀ ਸਾਰੀਆਂ ਗਲੀਆਂ ਇਕਸਾਰ ਨੇ, ਮਸ਼ੀਨ ਦੀਆਂ ਕੱਟਣੀਆਂ ਹੋਈਆਂ ਨੇ, ਉਹ ਮਸ਼ੀਨ ਦੀਆਂ ਤਾਂ ਸਹੀ ਹੁੰਦੀਆਂ ਨੇਗੀਆਂ।
ਹੈ ਹਾਂਜੀ,
ਪਹਿਲਾਂ ਅਸੀਂ ਬਰਮੇ 'ਤੇ ਮਾਰ ਦਿੰਦੇ ਸੀ, ਉਹ ਗਲੀਆਂ ਆਊਟ ਹੋ ਜਾਂਦੀਆਂ ਤੀਆਂ ਕਿਵੇਂ ਵੀ।
ਉਹ ਅੱਗੇ ਵੈਲਡਿੰਗ ਜੀ ਲਾ ਕੇ ਇਕੱਠੀ ਕਰਕੇ ਫੇਰ ਮਾਰਦੇ ਸੀਗੇ ਜੀ, ਹਨਾ?
ਹਾਂ ਹਾਂ, ਹਾਂਜੀ ਹਾਂਜੀ, ਬਿਲਕੁਲ ਹੀ ਆਊਟ ਹੁੰਦੀਆਂ ਨੇਗੀਆਂ ਜੀ, ਇਸ ਤਰ੍ਹਾਂ ਦਾ।
ਤੇ ਉਹ ਫਰਕ ਪੈ ਜਾਂਦਾ ਸੀ ਮਾੜਾ ਮੋਟਾ, ਤੋਂ ਤਾਂਹੀਓ ਢਿੱਲੀਆਂ ਮਾਰਨੀਆਂ ਪੈਂਦੀਆਂ ਸੀ ਜੀ, ਵੀ ਉਹਦੇ ਜੇ ਢਿੱਲਾ ਸਰਾਖ ਹੋਊ ਤਾਂ ਪੈ ਛੇਤੀ ਜਾਊ, ਹਨਾ ਜੀ?
ਹਾਂਜੀ ਹਾਂਜੀ, ਹਾਂ ਹਾਂ, ਜਿਹੜੇ ਆਪਾਂ ਨੇ ਉਦੋਂ ਡਾਲੇ ਦੀ ਤੁਸੀਂ ਵੀਡੀਓ ਪਾਈ ਸੀਗੀ ਪਹਿਲਾਂ, ਉਹ ਡਾਲੇ ਵਧੀਆ ਵਿਕੇ ਨੇਗੇ।
ਹਾਂਜੀ, ਠੀਕ ਹੈ,
ਡਾਲਿਆਂ ਦੇ ਵਿੱਚ ਵੀ ਆਪਾਂ ਨੰਬਰ ਕੱਢ ਗਏ ਬਹੁਤ ਵਧੀਆ, First class.
ਠੀਕ ਹੈ ਜੀ।
ਇੱਕ ਤਵੇ ਵਾਲੇ ਜਿੰਦਰੇ ਦੇ ਵਿੱਚ ਵੀ ਆ ਗਿਆ, ਬਹੁਤ ਵਧੀਆ ਫਸਟ ਕਲਾਸ, ਉਹਦਾ ਵੀ ਯਾਨੀ ਕਿ ਨਵੇਂ ਸੀਜ਼ਨ ਆ।
ਹਾਂਜੀ, ਠੀਕ ਹੈ ਜੀ। ਮਿਸਤਰੀ ਗੱਲ ਹੈ ਵੀ ਆਪਣੀ ਜਿਹੜੀ ਵੀਡੀਓ ਚੱਲਦੀ ਹੈ ਨਾ, ਆਪਣੀ ਵੀਡੀਓ ਜ਼ਿਆਦਾਤਰ ਕਿਸਾਨ ਭਰਾਵਾਂ ਦੇ ਨਾਲ ਹੀ ਹੈ।
ਹਾਂ ਹਾਂਜੀ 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 ਹਾਂਜੀ,
ਜਿੰਨੇ ਮੰਨ ਲਓ ਆਪਣੇ ਨਾਲ ਕਮੈਨਾਂ ਵਾਲੇ ਵੀਰ ਜੁੜੇ ਹੋਏ ਸੀਗੇ, ਉਹ ਵੀ ਕਿਸਾਨ ਹੀ ਹੋਏ ਨਾ।
ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਜੀ।
ਉਹ ਸਾਰੇ ਮੰਨ ਕੇ ਚੱਲੋ ਆਪਾਂ ਨੂੰ ਜ਼ਿਆਦਾਤਰ ਪਿਆਰ ਉਹੀ ਲੋਕ ਕਰਦੇ ਨੇ। ਹੁਣ ਮੰਨ ਲਓ ਵੀ ਆਪਣੇ ਨਾਲ 40-45 ਹਜ਼ਾਰ ਬੰਦਾ ਜੁੜਿਆ ਹੋਇਆ, ਉਹ ਜੇ ਆਪਾਂ ਨੂੰ ਮੰਨ ਲਓ 10,000 ਵੀ ਫੋਲੋ ਕਰ ਗਿਆ, ਆਪਣਾ ਸੰਦ ਲੈ ਗਿਆ ਜੀ, ਆਪਣੀਆਂ ਪੌਂ 12 ਨੇਗੀਆਂ।
ਹਾਂਜੀ, ਠੀਕ ਹੈ ਜੀ। ਹਾਂਜੀ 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 ਹਾਂਜੀ,
ਹੁਣ ਸੇਲ ਦਾ ਫਰਕ ਤਾਂ ਪੈ ਗਿਆ ਹੋਊ ਅੱਗੇ ਨੂੰ ਜੋ ਵੀਡੀਓ ਪਾਉਣ ਨਾਲ ਜੀ।
ਬਹੁਤ ਬਹੁਤ ਜ਼ਿਆਦਾ ਪਿਆ ਜੀ, ਥੋੜ੍ਹਾ ਬਹੁਤਾ ਨਹੀਂ ਹੈਗਾ, ਜ਼ਿਆਦਾ ਪੈ ਗਿਆ ਬਲਕਿ।
ਠੀਕ,
ਹਾਂਜੀ ਹਾਂ, ਸਾਡੀ ਮਿਲ।
ਠੀਕ ਹੈ ਜੀ। ਆਹ ਸਾਰਾ ਮਾਲ ਕੱਟਿਆ ਪਿਆ ਜੀ।
ਹਾਂਜੀ, ਇਹ ਮਾਲ ਕੱਟ ਕੇ 11 ਦਾ 13 ਦਾ ਫਰੇਮ ਨੇ ਜੀ ਇਹ।
ਹਾਂਜੀ, ਇਹ ਫਰੇਮ ਨੇ ਜੀ।
ਹਾਂਜੀ ਹਾਂਜੀ, ਇਹ ਫਰੇਮ ਦੇ ਵਿੱਚ 20 ਫੁੱਟੀ ਲੈਂਥ ਦੇ ਵਿੱਚ 63 ਕਿੱਲੋ ਵਜਨ ਹੁੰਦਾ ਜੀ ਪੂਰੀ।
ਠੀਕ। ਅੱਛਾ, 63 ਕਿੱਲੋ ਜੀ।
ਹਾਂ, ਉਹ ਯਾਨੀ ਕਿ ਤਕਰੀਬਨ 54, 56, 57 ਇਹੋ ਜਿਹਾ ਕੁਛ ਚੱਲੀ ਜਾਂਦਾ। ਹਾਂ, 63 ਕਿੱਲੋ ਦਾ ਪਾਈਪ ਹੁੰਦਾ ਇਹ ਲੈਂਥ ਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਸ ਕਰਕੇ ਪੂਰਾ ਭਾਰੀ ਬਣਦਾ।
ਇਹ ਚੋਂ ਫਿਰ ਕੈ ਬਣ ਜਾਂਦੀਆਂ ਨੇ ਜੀ?
ਇਹਦੇ ਵਿੱਚੋਂ 20 ਫੁੱਟ, ਇਹਦੇ ਵਿੱਚੋਂ ਦੋ ਬਣਦੀਆਂ ਨੇ ਜੀ 13 ਦੀਆਂ।
13 ਦੀਆਂ ਦੋ ਜੀ।
ਹਾਂਜੀ ਹਾਂਜੀ ਹਾਂਜੀ, ਇਹ
ਠੀਕ ਹੈ ਜੀ, ਚਲੋ ਵਧੀਆ ਜੀ। ਉਧਰ ਵੀ ਤਿਆਰ ਹੋਈ ਜਾਂਦੇ ਨੇ।
ਹਾਂਜੀ ਹਾਂਜੀ,
ਅੱਛਾ, ਆਹ ਸਾਰੀ ਲੇਜ਼ਰ ਕਟਾਈ ਕਰਨ ਲੱਗ ਗਏ ਜੀ ਹੁਣ।
ਹਾਂ ਹਾਂਜੀ ਹਾਂਜੀ, ਆਹ ਸਾਰੀ ਲੇਜ਼ਰ ਕਟਾਈ ਆ ਜੀ। ਆਹ ਦੇਖੋ ਜੀ, ਆਹ ਉਹਦਾ ਉਹ ਜਿਹੜਾ ਵੱਟਾ ਪਾਉਣ ਵਾਲਾ ਜਿੰਦਰਾ ਘੁੰਮਦਾ ਹੈ, ਆਹ ਉਹਦੇ ਵਿੱਚ ਗਰਾਰੀ ਹੁੰਦੀ ਹੈ।
ਹਾਂਜੀ,
ਅਤੇ ਇੱਕ ਸਕਿੰਟ, ਐਂ ਆ ਗਈ ਜੀ, ਐਂ ਆ ਗਈ।
ਅੱਛਾ ਜੀ।
ਇਹ ਬੜੀ ਸੌਖੀ ਆ, ਜਿਸ ਵਕਤ ਆਪਾਂ ਨੇ ਆਹ ਉਹਦੇ ਨਾਲ ਫਿਕਸ ਹੋ ਜਾਂਦੀ ਹੈਗੀ ਅਤੇ ਇਹ ਐਂ ਨਿਕਲ ਜਾਂਦੀ ਹੈ, ਜਿੱਧਰ ਮਰਜ਼ੀ ਘੁਮਾ ਲਓ, ਇਹ ਸੌਖਾ ਘੁੰਮ ਜਾਂਦਾ।
ਠੀਕ ਹੈ ਜੀ।
ਯਾਨੀ ਕਿ ਪਹਿਲਾਂ ਤਾਂ ਔਖਾ ਸੀਗਾ ਉਹ ਨਟ ਬੋਲਟ ਖੋਲ੍ਹ ਕੇ, ਹਾਂ, ਉਹਦਾ ਆਹ ਕੀਤਾ ਪਿਆ ਅੱਧ ਵਿਚਾਲਾ ਜਿਹਾ, ਆਹ ਪਈ ਹੈ ਜੀ ਇੱਥੇ,
ਠੀਕ ਹੈ ਜੀ। ਹਾਂਜੀ ਹਾਂ, ਅੱਗੇ ਤਾਂ ਨਟ ਜੇ ਖੋਲ੍ਹਣੇ ਪੈਂਦੇ ਸੀ। ਅੱਛਾ ਜੀ।
ਉਹ ਪਈ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਜਿੰਦਰਾ ਬਣਾਵਾਂਗੇ ਜੀ।
ਠੀਕ ਹੈ ਜੀ।
ਹਾਂ, ਇਹ ਜਿੰਦਰਾ ਵੈਸੇ ਬਹੁਤ ਵਧੀਆ ਜੀ ਸਿਸਟਮ, ਇਹ ਸੌਖਾ।
ਠੀਕ ਹੈ। ਕਿੰਨੇ ਕੁ ਦਾ ਜੀ ਜਿੰਦਰਾ ਇਹ?
ਇਹ ਜਿੰਦਰਾ ਤਾਂ 28,000 ਦਾ ਜੀ।
28,000 ਦਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਆਹ ਹੈਗਾ, ਬਾਕੀ ਆਹ ਫਾਲਾ ਹੈਗਾ, ਫਾਲਾ ਵੀ ਟਾਪੋ ਟਾਪ ਦਾ ਜੀ।
ਅੱਛਾ ਜੀ।
ਹਾਂ, ਪੂਰਾ ਭਾਰੀ ਪੂਰਾ ਪਾਉਣਾ ਜੀ। ਇਹ ਵੀ ਕੋਈ ਕਮੀ ਪੇਸ਼ੀ ਨਹੀਂ ਛੱਡਦੇ, ਪੂਰੇ ਹੈਵੀ ਚ ਆ ਗਏ ਜੀ ਫਾਲੇ।
ਪੂਰੇ ਹੈਵੀ 'ਚ ਆ ਗਏ ਜੀ। ਠੀਕ ਹੈ ਜੀ।
ਹਾਂਜੀ
ਆਹ ਹਲ ਆਉਂਦੇ ਨੇ ਜੀ।
ਹਾਂਜੀ, ਇਹ ਹਲ ਆ ਗਏ ਜੀ।
ਠੀਕ।
ਅਤੇ ਹਾਂ,
ਬਾਕੀ ਸਿਸਟਮ ਤਾਂ ਇੱਥੇ ਦੁਕਾਨ 'ਤੇ ਤਿਆਰ ਕਰਨਾ ਜੀ।
ਬਾਈਕ। ਹਾਂਜੀ ਹਾਂਜੀ ਹਾਂਜੀ, ਬਾਕੀ ਇੱਥੇ ਤਿਆਰ ਹੁੰਦਾ ਜੀ।
ਜਿਹੜਾ ਮਿਸਤਰੀ ਜੀ ਅੱਗੇ ਲੋਹਾ ਗਰਮ ਕਰਕੇ ਉਹਨੂੰ ਪੁੱਟ ਬਣਾਉਂਦੇ ਹੁੰਦੇ ਸੀ, ਉਹ ਹੁਣ ਬਣਾਉਣੇ ਹੁੰਦੇ ਹੋਗੇ?
ਉਹ ਬਸ ਐਂ ਸਮਝ ਲਓ ਵੀ ਉਹਦੀ ਵੀ ਤੁਹਾਨੂੰ ਵੀਡੀਓ ਦੇਵਾਂਗੇ ਵੀ ਕਿੱਥੇ ਅਸੀਂ ਉਹ ਗਰਮ ਕਰਕੇ ਬਣਾਇਆ, ਉਹਦੀ ਦੇਵਾਂਗੇ ਜੀ ਪੱਕੀ।
ਠੀਕ ਹੈ ਜੀ। ਅੱਛਾ ਜੀ।
ਹਾਂ, ਉਹਦੀ ਬੀੜੀ ਨਾਲੋਂ ਪਾਇਓ।
ਠੀਕ ਹੈ ਜੀ, ਠੀਕ ਆ।
ਅਤੇ ਹਾਂ, ਡੀਜ਼ਲ ਭੱਠੀਆਂ ਹੁੰਦੀਆਂ ਨੇ ਜੀ, ਡੀਜ਼ਲ ਭੱਠੀ ਹੈ ਜੀ ਉਹ, ਇਹ ਕੋਲੇ ਵਾਲੀ ਨਹੀਂ ਹੈਗੀ।
ਅੱਛਾ, ਡੀਜ਼ਲ ਭੱਠੀ। ਠੀਕ ਠੀਕ ਹੈ।
ਉਹ ਡੀਜ਼ਲ ਭੱਠੀ ਦੇ ਵਿੱਚ ਲਗਾਤਾਰ ਐਂ ਜਦੋਂ ਪੈਂਦੀਆਂ ਨੇਗੀਆਂ
ਹਾਂਜੀ।
ਇਹ ਆਪਣੀਆਂ ਪੱਤੀਆਂ ਜਿਹੀਆਂ, ਤਕਰੀਬਨ 40 ਟਿਕਦੀਆਂ ਨੇ ਇੱਕਦਮ।
ਠੀਕ ਹੈ ਜੀ। ਇੱਕ 'ਚ ਜੀ।
ਇੱਕ ਹਾਂ, ਭੱਠੀ 'ਚ 40 ਟਿਕਦੀਆਂ ਨੇ ਇੱਕਦਮ, 40 ਦੀਆਂ 40।
ਠੀਕ ਹੈ ਜੀ। ਆਹ ਮਿਸਤਰੀ ਜੀ ਫਰਮਾ ਜੀ?
ਹਾਂ ਹਾਂ, ਇਹ ਫਰਮ ਹੈ ਜੀ।
ਆਹਾ ਜੀ।
ਹਾਂਜੀ, ਇਹ ਹਾਂਜੀ, ਇਹ
ਅੱਛਾ, ਫਿਰ ਇਹਦੇ ਉੱਤੇ ਧਰ ਕੇ ਇਹਨੂੰ ਸਿੱਧ ਬੈਂਕ ਕੱਢ ਦਿੰਦੇ ਆ ਜੀ ਜਿਹੜਾ।
ਹਾਂਜੀ ਬਿਲਕੁਲ, ਇਹੀ ਉਹ ਫਰਮਾ ਜਿਹੜਾ ਆਪਾਂ ਸੀ ਮਾਡਲ ਹਲ ਬਣਾਉਣੇ ਆ, ਸੰਘਣੀਆਂ ਟੈਪ, ਸੰਘਣੀਆਂ ਟੈਪ, ਉਹ ਇਹੀ ਫਰਮੇ 'ਤੇ ਫਿੱਟ ਕਰ ਦਿੰਦੇ ਆ ਇਹ ਉਸ ਨੂੰ 55।
ਹਾਂ, ਠੀਕ ਹੈ ਜੀ। ਉਸ ਨੂੰ ਜੀ।
ਹਾਂਜੀ ਹਾਂਜੀ, ਬਿਲਕੁਲ ਇਸੇ 'ਤੇ ਫਿੱਟ ਆ ਜਾਂਦਾ ਇਸ ਲੋਟ।
ਠੀਕ
ਜੇ ਜਦੋਂ ਐਸੇ 'ਤੇ ਉਹ ਫਰਮਾ ਫਿੱਟ ਹੋ ਗਿਆ ਤਾਂ ਉਹ ਇੱਕੋ ਜਿਹੀ ਬਣ ਗਿਆ ਕੰਮ।
ਠੀਕ ਠੀਕ। ਹਾਂਜੀ, ਇੱਕੋ ਜਿਹਾ ਬਣ ਜਾਣਾ ਜੀ।
ਹਾਂ ਹਾਂਜੀ ਹਾਂਜੀ, ਬਿਲਕੁਲ।
ਆਹ ਵੀ 11 ਬਣੇ ਪਏ ਨੇ ਜੀ। ਹੈਂ,
ਹਾਂਜੀ, ਇਹ ਵੀ 11 ਨੇ ਜੀ, ਇਹ 11 ਹੈਗੇ ਨੇ ਜੀ ਆਪਣੇ।
ਇਹ ਕਿੱਥੇ ਜਾਣੇ ਨੇ ਜੀ?
ਇਹ ਇੱਥੇ ਲਿਖਿਆ ਹੈਗਾ ਜੀ 155।
ਇਹ ਤਾਂ ਮੈਨੂੰ ਲੱਗਦਾ ਸਾਡੇ ਵਾਲੀ ਆ ਕੇ ਬੜੀ ਜੀ।
ਹਾਂ, ਬੜੀ ਤੁਹਾਡੇ ਚਾਚੇ ਵਾਲੇ ਨੇ
800 855 ਵਾਲੇ ਜੀ।
ਇਹ ਨਾ ਜੀ, ਇਹ ਉਹ ਨਹੀਂ ਹੈਗੇ, ਉਹ ਇਸ ਕਰਕੇ ਲਿਖਿਆ ਗਿਆ, ਉਹ ਉਹਨਾਂ ਨੇ ਡੰਡਾ ਮੰਗਿਆ, ਉਹ ਉੱਧਰ ਹੈਗਾ।
ਹਾਂਜੀ। ਅੱਛਾ ਜੀ। ਅੱਛਾ, ਉਹ ਪਹਿਲਾਂ ਇਹ ਸੀਗੇ।
ਹਾਂ, ਪਹਿਲਾਂ ਇਹ ਸੀਗਾ, ਉਹ ਮੈਂ ਲਿਖਤਾ ਨਾ ਜਦੋਂ, ਫਿਰ ਉਹਨਾਂ ਨੇ ਕਿਹਾ ਵੀ ਮੈਂ ਵੀ ਉਹਨਾਂ ਦਾ ਰੰਗ ਵੀ ਲਿਖਤਾ ਇਹ, ਹੁਣ ਇਹ ਹੁਣ ਹੋਰ ਬਣੂਗਾ।
ਠੀਕ ਠੀਕ। ਹਾਂਜੀ। ਠੀਕ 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 ਹੈ ਜੀ।
ਪਿੰਡਾਂ ਕਈ ਸਾਈਆਂ ਨੇਗੀਆਂ ਜੀ, ਉਹਦੇ ਵਿੱਚ ਸੈੱਟ ਹੋ ਜਾਊਗਾ ਜੀ ਬਿਲਕੁਲ।
ਇੱਕ ਆਹ ਰੰਗ ਹੋਈ ਜਾਂਦੇ ਨੇ ਜੀ ਫਿਰ।
ਹਾਂਜੀ, ਇਹ ਜਿਹੜਾ ਕਬਜ਼ਾ ਹੁੰਦਾ ਹੈਗਾ, ਇਹ ਸਸਤਾ ਹੈ ਪਹਿਲਾਂ।
ਹਾਂਜੀ, ਅੱਛਾ ਜੀ,
ਇਹ ਕਬਜ਼ੇ ਦੀ ਕੀਮਤ ਹੈਗੀ ਹੈ ਜੀ 3000।
ਓਕੇ ਜੀ।
ਹਾਂਜੀ, ਜਿਹੜਾ ਦੂਸਰਾ ਕਬਜ਼ਾ ਬਣਦਾ ਹੈਗਾ ਉਹਦੀ ਕੀਮਤ ਹੈਗੀ ਹੈ ਜੀ 5000।
ਉਹਦੀ 5000 ਜੀ।
ਹਾਂ, ਜਿਵੇਂ ਉਧਰ ਪਿਆ।
ਆਹ ਬਣਿਆ ਪਿਆ ਜੀ ਇੱਧਰ।
ਹਾਂ, ਇੱਧਰ ਭਰਾ ਦਾ ਹੈ, ਇਹ ਜੀ ਹੈ, ਉਹ ਬੜਾ ਪਿਆ ਸਮਝ ਲਓ ਆਪਣੇ ਵਾਲਾ।
ਹਾਂਜੀ ਹਾਂ, ਠੀਕ ਆ ਜੀ।
ਉਹ ਨਾਲ ਦੇ ਲੱਗਿਆ ਹੋਇਆ ਕਬਜ਼ਾ। ਹਾਂਜੀ
ਚਲੋ ਆਪਾਂ ਚਲਾ ਕੇ ਦੇਖਾਂਗੇ ਜੀ ਕਿਵੇਂ ਕਹਿੰਦੇ ਨੇ ਇਹ ਹਲ।
ਹਾਂਜੀ ਹਾਂਜੀ, ਇਹ ਪਹਿਲਾ ਮਾਡਲ ਹੈਗਾ, ਇਹ ਵੀ ਕੋਈ ਘੱਟ ਨਹੀਂ ਹੈਗਾ ਜੀ, ਬਹੁਤ ਵਧੀਆ ਹਾਲ ਹੈ ਜੀ।
ਠੀਕ ਹੈ ਜੀ। ਸੱਤੀ ਦੀ ਖਿੱਚੀ ਤਾਂ ਜਾਊਗਾ ਜੀ 15।
ਹਾਂਜੀ, ਖਿੱਚ ਲੂਗਾ ਜੀ ਬੜੇ।
ਠੀਕ ਹੈ ਜੀ।
ਇੱਥੋਂ ਬਣਤਰ ਹੀ ਦੱਸ ਦਿੰਦੀ ਹੁੰਦੀ ਹੈ ਹਲਾਂ ਦੀ, ਜਿਵੇਂ ਥੱਲੋਂ ਹੈ ਨਾ ਬਣਤਰ, ਇਹੀ ਦੱਸ ਦਿੰਦੀ ਹੈਗੀ ਵੀ ਹਾਂ ਇਹ ਉਕੜੂ ਨੇ ਕਿ ਤੇਲ ਨੇ ਜੀ, ਵੀ ਉਕੜੂ ਨੇ ਕਿ ਤੇਲ ਨੇ ਜੀ।
ਹਾਂਜੀ, ਓਕੇ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਆਹ ਹੁਣ ਤੁਹਾਡੀ ਤਾਂ ਸਾਰੀ ਉਮਰ ਹੀ ਲੰਘ ਗਈ ਜੀ ਇਹ 'ਚ।
ਹਾਂ, ਅਸੀਂ ਆਪਣੇ ਤਕਰੀਬਨ
ਨਹੀਂ ਜੀ, ਕਿੰਨਾ ਟਾਈਮ ਹੋ ਗਿਆ ਮਿਸਤਰੀ ਤੁਹਾਨੂੰ ਹਲ ਬਣਾਉਂਦਿਆਂ ਨੂੰ?
ਐਸੇ 14 ਸਾਲ ਦੀ ਉਮਰ 'ਤੇ ਜੀ ਮੇਰੀ, ਹੁਣ ਇਸ ਵਕਤ 70 ਸਾਲ ਹੈ ਜੀ ਉਮਰ।
70,
14 ਸਾਲ ਦੀ ਉਮਰ ਦੇ ਵਿੱਚ ਅਸੀਂ ਬਣਾਉਣ ਲੱਗ ਗਏ ਸੀਗੇ ਜੀ।
ਫਿਰ ਤਾਂ 54 ਸਾਲ ਹੋ ਗਏ ਜੀ।
ਹਾਂਜੀ ਹਾਂਜੀ, ਬਸ ਇਸੇ ਸਕੂਲ 'ਚ ਦਾਖਲ ਹੋ ਗਏ ਜੀ, ਪੜ੍ਹੇ ਪੁੜੇ ਨਹੀਂ ਹੈਗੇ ਬਸ।
ਠੀਕ ਹੈ ਜੀ।
13 ਨੇ ਜੀ ਇਹ।
ਇਹ 13 ਆ ਗਏ ਜੀ।
ਹਾਂਜੀ, ਬਿਲਕੁਲ 13 ਜੀ।
ਠੀਕ ਹੈ ਜੀ।
ਅਤੇ ਇਹਦੇ ਵਿੱਚ ਐਂ ਹੈਗਾ, ਆਹ ਅਸੀਂ 5.5 ਦਾ ਚੈਨਲ ਲਾਉਣੇ ਹੁੰਦੇ ਹਾਂ ਆਮ, ਅਤੇ ਜਿਵੇਂ ਕੋਈ ਫੱਟੇ ਫੁੱਟੇ ਹੁੰਦੇ ਨੇ ਉਹ ਤਾਂ ਅਸੀਂ ਜਾਣੀ ਕਿ ਪਿੰਡਾਂ 'ਚ ਹੀ ਲੱਗੀ ਜਾਂਦੇ ਹੁੰਦੇ ਨੇਗੇ ਜੀ।
ਠੀਕ ਹੈ ਜੀ। ਅੱਛਾ, ਫੱਟੇ ਆਪ ਲਵਾ ਲੈਂਦਾ ਅਗਲਾ ਜੀ।
ਹਾਂ, ਆਪ ਲਵਾ ਲੈਂਦਾ ਪਿੰਡਾਂ 'ਚੋਂ।
ਠੀਕ ਹੈ ਜੀ।
ਅਤੇ ਸਾਡਾ ਸਿਸਟਮ ਜਿਹਾ ਅਸੀਂ ਹੁਣ ਲਾਏ ਰਹੇ ਸੀਗੇ ਇਹਦੇ, ਤਿਆਰੀ ਤਿਆਰੀ ਹੈ ਇਹਦੇ, ਸਮਝ ਲਓ।
ਠੀਕ ਹੈ ਜੀ। ਓਕੇ ਜੀ।
ਚਲੋ ਆਹ ਗੱਡੀ ਜਿਹੀ ਆ ਗਈ ਸੀਗੀ ਉਹਦੇ ਕਰਕੇ। ਇਸ ਲਈ।
ਠੀਕ ਹੈ ਜੀ।
ਹਾਂਜੀ
ਜਿਹੜੀ ਮਿਸਤਰੀ ਆ ਫੋਟੋ ਲੱਗੀ ਆ, ਇਹ ਕਿਹੜੇ ਸੰਨ ਦੀ ਹੈ ਜੀ?
ਹਾਂਜੀ, ਇਹ ਹੈਗੀ ਜੀ ਸੰਨ 80 ਦੀ।
1980 ਦੀ ਜੀ।
ਹਾਂਜੀ, 1980 ਦੀ।
ਠੀਕ ਆ। ਥੱਲੇ ਵੱਡੇ ਮਿਸਤਰੀ ਖੜੇ ਨੇ ਜੀ।
ਹਾਂ, ਇਹ ਸਾਡੇ ਬਾਪੂ ਜੀ ਨੇ ਜੀ ਜਿਹੜੇ, ਹਾਂ, ਬਲਦਾਂ ਵਾਲੇ ਹਲਾਂ ਦਾ ਕੰਮ ਕਰਦੇ ਸੀਗੇ ਜੀ।
ਠੀਕ ਹੈ। ਇਹਨਾਂ ਦਾ ਵੀ ਪਹਿਲਾਂ ਹਲਾਂ ਦਾ ਕੰਮ ਹੀ ਕਰਦੇ ਸੀ ਇਹ ਵੀ ਜੀ।
ਇਹਨਾਂ ਤੋਂ ਹੀ ਬਸ ਅਸੀਂ ਮਸ਼ਹੂਰ ਹੋਇਆਂਗੇ ਜੀ।
ਠੀਕ ਹੈ ਜੀ।
ਹਾਂਜੀ, ਇਹਨਾਂ ਦੀ ਦੇਣ ਹੈ ਅਸਲ।
ਠੀਕ ਹੈ।
ਮਿਸਤਰੀ ਮਾਨ ਸਿੰਘ, ਪ੍ਰੀਤਮ ਸਿੰਘ।
ਠੀਕ ਹੈ ਜੀ। ਮਾਨ ਸਿੰਘ ਜੀ।
ਹਾਂ, ਜਿਹੜਾ ਪੁਰਾਣਾ ਬੋਰਡ ਹੈ ਜੀ ਇਹ, ਸਾਰੋਂ ਦੇ ਮਸ਼ਹੂਰ ਲੋਹੇ ਦੇ ਹਲ, ਮਿਸਤਰੀ ਮਾਨ ਸਿੰਘ, ਪ੍ਰੀਤਮ ਸਿੰਘ, ਸਾਰੋਂ ਵਾਲੇ ਧੂਰੀ, ਸਿਨੇਮੇ ਸਾਹਮਣੇ, ਸੰਗਰੂਰ ਰੋਡ, ਧੂਰੀ।
ਹਾਂਜੀ। ਠੀਕ ਹੈ ਜੀ। ਸਾਰੋਂ ਵਾਲੇ ਜੀ। ਮਿਸਤਰੀ ਜੀ, ਇਹ ਆਪਣੀ ਦੁਕਾਨ ਕਰੀ ਨੂੰ ਫਿਰ ਤਾਂ ਬਹੁਤ ਟਾਈਮ ਹੋ ਗਿਆ ਹੋਣਾ ਜੀ।
ਹਾਂਜੀ, ਇਹ ਦੁਕਾਨ ਨੂੰ ਤਕਰੀਬਨ ਸਨ 66 ਦੀ ਬਣੀ ਹੋਈ ਆ ਜੀ।
ਅੱਛਾ।
ਜਿਹੜੇ ਸਾਡੇ ਬਜ਼ੁਰਗ ਜਿਹੜੇ ਹੈ ਨੇ, ਉਹ ਤਾਂ ਸਾਡੇ ਜਨਮ ਤੋਂ ਪਹਿਲਾਂ ਇੱਥੇ ਧੂਰੀ ਆਏ ਸੀਗੇ।
ਠੀਕ ਹੈ ਜੀ।
ਇਹਨਾਂ ਨੇ ਕਿਰਾਏ ਤੇ ਲੈ ਕੇ ਬਲਦਾਂ ਵਾਲੇ ਹਲਾਂ ਦਾ ਕੰਮ ਚਾਲੂ ਕੀਤਾ ਸੀਗਾ।
ਠੀਕ ਹੈ।
ਉਹ ਤਕਰੀਬਨ ਸਾਡੇ ਕੋਲੋਂ ਕੋਈ ਮੇਰਾ ਖਿਆਲ ਆ ਵੀ ਸ਼ਾਇਦ ਕੋਈ 500-600 ਫੁੱਟ ਅੱਗੇ ਆ।
ਅੱਛਾ ਜੀ।
ਹਾਂ, ਜਿੱਥੇ ਕਿਰਾਏ ਦਾ ਕੰਮ ਕਰਦੇ ਸੀਗੇ।
ਜਿੱਥੇ ਕਿਰਾਏ ਦਾ ਕੰਮ ਕਰਦੇ ਸੀਗੇ।
ਹਾਂ, ਕਿਰਾਏ ਤੇ ਵਰਕਸ਼ਾਪ ਸੀਗੀ।
ਠੀਕ ਹੈ ਜੀ।
ਉੱਥੋਂ ਬਲਦਾਂ ਵਾਲੇ ਹਲਾਂ ਦਾ ਕੰਮ ਸ਼ੁਰੂ ਹੋਇਆ ਸੀ, ਸਾਰੋਂ ਤੋਂ ਹੋਇਆ ਸੀ, ਸਾਰੋਂ ਤੋਂ ਹੋ ਕੇ ਫਿਰ ਇੱਥੇ ਆ ਗਿਆ।
ਠੀਕ ਹੈ ਜੀ।
ਹਾਂਜੀ, ਫਿਰ ਸ਼ਹਿਰ ਦੇ ਵਿੱਚ ਆਏ।
ਠੀਕ।
ਫਿਰ ਉਦੋਂ ਬਾਅਦ ਅਸੀਂ ਨੇ ਇੱਥੇ ਸਿਨੇਮੇ ਸਾਹਮਣੇ ਇਹ ਜਗ੍ਹਾ ਖਰੀਦ ਲਈ ਸੀਗੀ।
ਜਿਹੜੀ ਆਹ ਵਾਲੀ ਹੈ ਜੀ?
ਹਾਂਜੀ ਹਾਂ, ਇਹ ਸਿਨੇਮੇ ਦੇ ਸਾਹਮਣੇ ਖਰੀਦ ਲਈ ਸੀਗੀ। ਫਿਰ ਉੱਥੇ ਇਹ ਅਸੀਂ ਨੇ ਸਾਰਾ ਇੱਟ ਵੱਟਾ ਆਪਦੇ ਹੱਥੀਂ ਢੋ ਕੇ ਇਹਨੂੰ ਤਿਆਰ ਕੀਤਾ ਗਿਆ ਸੀ ਵਰਕਸ਼ਾਪ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਚਲੋ ਠੀਕ ਹੈ ਜੀ। ਮਿਸਤਰੀ ਦੀ ਦੁਕਾਨ ਵੀ ਦੱਸਤੀ ਵੀ 1966 ਚ ਕੀਤੀ ਸੀ ਤੇ 1980 ਦੀ ਫੋਟੋ ਆ।
ਆਹ ਜਿਹੜੇ ਉਦੋਂ ਐਂਗਲਾਂ ਨਾਲ ਹਲ ਬਣਦੇ ਹੁੰਦੇ ਸੀਗੇ ਜਦੋਂ ਸ਼ੁਰੂ ਕੀਤੇ ਸੀਗੇ।
ਠੀਕ ਹੈ ਜੀ।
ਆਹ ਮੇਰੀ ਫੋਟੋ ਹੈ ਜੀ।
ਅੱਛਾ ਜੀ।
ਆਹ ਸਾਡੇ ਇੱਥੇ ਗੁਆਂਢੀ, ਮੈਂ ਇਹਨਾਂ ਤੋਂ ਸਿੱਧੇ ਕਰਵਾ ਰਿਹਾ ਐਂਗਲ। ਆਹ ਛੋਟਾ ਬੱਚਾ ਵੈਸੇ ਊਂ ਆ ਕੇ ਖੜ੍ਹ ਗਿਆ।
ਠੀਕ। ਠੀਕ ਹੈ ਜੀ।
ਤੇ ਆਹ ਸਾਡੀ ਭੂਆ ਦਾ ਪੁੱਤ ਹੈ ਜੀ।
ਮਿਸਤਰੀ, ਜ਼ਿਆਦਾ ਤੁਸੀਂ ਇਹ ਹਲਾਂ ਦੀ ਕਟਾਈ ਕਰਦੇ ਸੀਗੇ?
ਹਾਂ।
ਉਦੋਂ ਕਾਹਦੇ ਨਾਲ ਕਰਦੇ ਸੀਗੇ ਜੀ?
ਅਸੀਂ ਨਾ ਦਾਬ ਨਾਲ ਵੱਢਦੇ ਹੁੰਦੇ ਲੋਹਾ।
ਅੱਛਾ ਜੀ।
ਦਾਬਾਂ ਚੱਲਦੀਆਂ ਤੀਆਂ, ਛੈਣੀਆਂ ਚੱਲਦੀਆਂ ਤੀਆਂ, ਘਣ ਚੱਲਦੇ ਸੀਗੇ। ਉਦੋਂ ਇਹ ਮਸ਼ੀਨਾਂ ਨਹੀਂ ਸੀਗੀਆਂ।
ਠੀਕ ਹੈ ਜੀ। ਅੱਛਾ ਜੀ।
ਉਹ ਉਦੋਂ ਅਸੀਂ ਨਾ ਘਣਾਂ ਨਾਲ, ਤਿੰਨ ਘਣਾਂ ਵਾਲੇ ਹੁੰਦੇ, ਚੌਥਾ ਭੱਠੀ ਤੇ ਹੁੰਦਾ।
ਹਾਂਜੀ।
ਉਹ ਜਦੋਂ ਭੱਠੀ ਦੇ ਕਰਕੇ ਘਣਾਂ ਨਾਲ ਅਸੀਂ ਇਹੋ ਕਰਦੇ, ਜਿਵੇਂ ਉਹ ਸਾਡਾ ਨਾ ਇੱਕ ਜੁਗਾੜ ਬਣਾਇਆ ਹੋਇਆ ਸੀਗਾ ਐਂ ਵਿੰਗ ਪਾਉਣ ਵਾਸਤੇ, ਜਿਵੇਂ ਆਪਾਂ ਨਲਕੇ ਦੀ ਡੰਡੀ ਦੱਬਦੇ ਆ ਨਾ, ਐਸ ਰੋਟ ਉਹਦੇ ਵਿੱਚ ਕਿੱਲ ਪਾ ਕੇ ਐਂ ਕੱਢ ਕੇ, ਉਦੋਂ ਬਾਅਦ ਫਿਰ ਨਾ ਉਹਨੂੰ ਐਂ ਦੱਬ ਦਿੰਦੇ ਹੁੰਦੇ ਸਾਨੂੰ, ਉਹ ਵਿੰਗ ਪੈ ਜਾਂਦਾ ਹੁੰਦਾ ਸੀਗਾ ਜੀ।
ਅੱਛਾ ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਵਿੰਗ ਪੈ ਜਾਂਦਾ ਜੀ।
ਹਾਂਜੀ, ਇਸ ਤਰ੍ਹਾਂ ਦਾ ਹੱਥੀਂ ਬਹੁਤ ਜ਼ਿਆਦਾ ਸੀਗੀ ਜੀ ਮਿਹਨਤ, ਹੱਥੀਂ ਹੀ ਚੱਲਦਾ ਹੁੰਦਾ ਸੀ ਸਾਰਾ ਸਿਸਟਮ।
ਉਦੋਂ ਮਿਹਨਤੀ ਹੱਥੀਂ ਮਿਹਨਤ ਵਾਲੀ ਸੀ ਜੀ। ਹਾਂਜੀ ਹਾਂ।
ਕਿੰਨਾ ਟਾਈਮ ਲੱਗ ਜਾਂਦਾ ਉਹ ਜੀ ਹਲ ਤਿਆਰ ਕਰਨ ਨੂੰ ਉਦੋਂ?
ਉਹ ਟਾਈਮ ਦੇ ਵਿੱਚ ਤਕਰੀਬਨ ਮੇਰਾ ਖਿਆਲ ਆ ਵੀ 3 ਸੈੱਟ ਤਾਂ ਰੋਜ਼ ਬਣ ਜਾਂਦੇ ਸੀਗੇ।
ਅੱਛਾ ਜੀ।
ਉਹ ਟਾਈਮ ਦੇ ਵਿੱਚ ਵੀ, ਉਹ ਟਾਈਮ ਦੇ ਵਿੱਚ ਜਿੰਨੇ ਵੀ ਸਾਰੇ ਬੰਦੇ ਸੀਗੇ, ਹੁਣ ਮਸ਼ੀਨਾਂ ਆ ਗਈਆਂ, ਉਹ ਪੂਰੀ ਜਾਨ ਹੁੰਦੀ ਉਹਨਾਂ 'ਚ, ਜਾਨ ਹੁੰਦੀ ਪੂਰੀ।
ਹਾਂਜੀ। ਜਾਨ ਹੁੰਦੀ ਜੀ।
ਉਹ ਜਾਨ ਕਰਕੇ ਉਹ ਟਾਈਮ ਦੇ ਵਿੱਚ 3 cultivator ਕੱਢ ਜਾਂਦੇ।
ਹਾਂਜੀ ਹਾਂਜੀ,
ਠੀਕ।
ਉਹ ਟਾਈਮ ਦੇ ਵਿੱਚ ਹੱਥੀਂ ਕਰਕੇ।
ਸਹੀ ਹੈ।
ਠੀਕ ਹੈ ਜੀ।
ਹਾਂਜੀ, ਇਹ ਬਾਤ ਹੈ।
ਇਹ ਤਾਂ ਗੱਲ ਪੁਰਾਣੀਆਂ ਖੁਰਾਕਾਂ ਖਾਧੀਆਂ ਤੇ ਐਵੇਂ ਤਾਂ ਨਹੀਂ ਕਿਸੇ ਨੇ ਕਿਹਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂ,
ਹੁਣ ਤਾਂ ਤੁਸੀਂ ਅੱਧੀ ਕੌਲੀ ਘਿਓ ਦੀ ਖਵਾ ਦਿਓ, ਟੱਟੀਆਂ ਲੱਗ ਜਾਣਗੀਆਂ ਅਗਲੇ ਨੂੰ।
<laughs> ਸਹੀ ਗੱਲ ਹੈ।
ਨਹੀਂ ਜੀ, ਉਦੋਂ ਤੁਸੀਂ ਕਿਲੋ ਕਿਲੋ ਘਿਓ ਵੀ ਪੀ ਜਾਂਦੇ ਸੀਗੇ।
ਉਹ ਹਾਂ, ਮੱਝਾਂ ਰੱਖੀਆਂ ਹੁੰਦੀਆਂ ਤੇ ਮੋਹਰਾ ਨਸਲ ਦੀਆਂ।
ਹਾਂਜੀ ਹਾਂ।
ਹਾਂਜੀ।